ਰੇਲਵੇ ਕ੍ਰਾਸਿੰਗ ਦੀਆਂ ਇਹ ਤਸਵੀਰਾਂ ਦੇਖੋ। ਇਸ ਦੇ ਵਿੱਚ ਇੱਕ 6 ਸਾਲ ਦਾ ਬੱਚਾ ਜੋ ਸੜਕ ਉੱਪਰੋਂ ਗੁਜ਼ਰ ਰਿਹਾ ਤੇ ਇਸ ਦੇ ਇੱਕ ਜਾਂ ਦੋ ਕਦਮ ਅੱਗੇ ਇੱਕ ਹੋਰ ਸ਼ਖਸ ਵੀ ਜਾ ਰਿਹਾ ਤੇ ਫਿਰ ਇਹ ਦੋਨੋਂ ਹੌਲੀ-ਹੌਲੀ ਇਸ ਕੈਮਰੇ ਦੇ ਫਰੇਮ ਚੋਂ ਬਾਹਰ ਹੋ ਜਾਂਦੇ ਨੇ। ਇਸ ਤੋਂ ਬਾਅਦ ਕੁਝ ਸਮਾਂ ਗੁਜ਼ਰਦਾ ਤੇ ਪੁਲਿਸ ਸਟੇਸ਼ਨ ਦੇ ਅੰਦਰ ਇੱਕ ਕਾਲ ਜਾਂਦੀ ਹੈ ਕਿ ਸਾਨੂੰ ਇੱਕ ਲਾਸ਼ ਮਿਲੀ ਹੈ ਜੋ ਇੱਕ ਬੱਚੇ ਦੀ ਹੈ। ਉਸਦੇ ਮੂੰਹ ਦੇ ਅੰਦਰ ਕੱਪੜਾ ਠੂਸਿਆ ਗਿਆ ਸੀ ਤੇ ਪੈਰ ਬੰਨ੍ਹ ਕੇ ਇਸ ਬੱਚੇ ਨੂੰ ਇੱਕ ਬੋਰੀ ਦੇ ਅੰਦਰ ਪੈਕ ਕਰ ਦਿੱਤਾ ਗਿਆ ਸੀ ਤੇ ਬੋਰੀ ਨੂੰ ਜਾਣਬੁੱਝ ਕੇ ਇੱਕ ਖੰਡਰ ਇਲਾਕੇ ਦੇ ਵਿੱਚ ਛੱਡ ਦਿੱਤਾ ਜਾਂਦਾ। ਤੇ ਸਭ ਤੋਂ ਚੌਂਕਾ ਦੇਣ ਵਾਲੀ ਗੱਲ ਇਹ ਸੀ ਕਿ ਇਸ ਬੱਚੇ ਨਾਲ ਜੋ ਇਹ ਬਰਬਰਤਾ ਕੀਤੀ ਗਈ ਸੀ, ਉਹ ਇਸਦੇ ਪਰਿਵਾਰਕ ਮੈਂਬਰ ਨੇ ਕੀਤੀ ਸੀ ਤੇ ਉਹ ਇਨਸਾਨ ਖੁਦ ਵੀ ਪੁਲਿਸ ਤੇ ਪਰਿਵਾਰ ਦੇ ਨਾਲ ਇਸ ਬੱਚੇ ਨੂੰ ਭਾਲਣ ਦੇ ਲਈ ਦਿਨ ਰਾਤ ਇੱਕ ਕਰ ਰਿਹਾ ਸੀ। 5 ਫਰਵਰੀ 2023, ਇੰਦੌਰ ਦੀ ਇੱਕ ਜਗ੍ਹਾ ਪਿੰਗਡੋਬਰ, ਉੱਥੇ ਕਾਂਗਰਸ ਨੇਤਾ ਜਤਿੰਦਰ ਚੌਹਾਨ ਦਾ ਵੱਡਾ ਬੇਟਾ, ਛੋਟਾ ਬੇਟਾ ਤੇ ਉਹਦੀ ਪਤਨੀ ਰਹਿੰਦੀ ਸੀ। ਸ਼ਾਮ ਕਰੀਬ 6 ਵਜੇ ਪਰਿਵਾਰ ਘਰ ਦੇ ਵਿੱਚ ਬੈਠਾ ਹੋਇਆ ਸੀ। ਵੱਡਾ ਬੇਟਾ ਗੇਮ ਖੇਡ ਰਿਹਾ ਸੀ ਮੋਬਾਈਲ ਦੇ ਉੱਤੇ, ਪਰ ਛੋਟਾ ਬੇਟਾ ਘਰ ਦੇ ਵਿੱਚ ਮੌਜੂਦ ਨਹੀਂ ਸੀ। ਪਤਨੀ ਨੂੰ ਲੱਗਾ ਕਿ ਸ਼ਾਇਦ ਉਹ ਕਿਤੇ ਬਾਹਰ ਬੱਚਿਆਂ ਦੇ ਨਾਲ ਖੇਡਣ ਦੇ ਲਈ ਗਿਆ ਹੋਊਗਾ। ਇਸ ਤੋਂ ਬਾਅਦ ਲਗਭਗ 7:10 ਮਿੰਟ ਦੇ ਉੱਤੇ ਪਤਨੀ ਬੇਟੇ ਨੂੰ ਭਾਲਣ ਦੇ ਲਈ ਘਰ ਦੇ ਵਿੱਚੋਂ ਬਾਹਰ ਆਉਂਦੀ ਹੈ, ਪਰ ਉਹ ਕਿਤੇ ਵੀ ਨਜ਼ਰ ਨਹੀਂ ਆਉਂਦਾ। 7:30 ਵਜੇ ਜਤਿੰਦਰ ਚੌਹਾਨ ਵੀ ਘਰ ਦੇ ਵਿੱਚ ਆਉਂਦਾ। ਉਸ ਨੂੰ ਦੱਸਿਆ ਜਾਂਦਾ ਕਿ ਬੇਟਾ ਕਿਤੇ ਨਜ਼ਰ ਨਹੀਂ ਆ ਰਿਹਾ। ਫਿਰ ਪੂਰਾ ਪਰਿਵਾਰ ਤੇ ਆਸ-ਪੜੋਸ ਦੇ ਲੋਕ ਵੀ ਉਸ ਨੂੰ ਭਾਲਣਾ ਸ਼ੁਰੂ ਕਰਦੇ ਨੇ ਤੇ ਫਿਰ ਸ਼ਾਮ ਕਰੀਬ 8 ਵਜੇ ਜਤਿੰਦਰ ਚੌਹਾਨ ਦੇ ਫੋਨ ਦੇ ਉੱਤੇ ਇੱਕ ਕਾਲ ਆਉਂਦੀ ਹੈ। ਅੱਗੋਂ ਆਵਾਜ਼ ਆਉਂਦੀ ਹੈ ਕਿ ਪਾਪਾ, ਪਾਪਾ, ਤੇ ਫਿਰ ਇੱਕ ਆਦਮੀ ਬੋਲਦਾ ਕਿ ਤੂੰ ਆਪਦੇ ਬੇਟੇ ਦੀ ਆਵਾਜ਼ ਸੁਣ ਲਈ, ਹੁਣ 4 ਕਰੋੜ ਦਾ ਇੰਤਜ਼ਾਮ ਕਰ, ਤੇ ਫਿਰ ਫੋਨ ਕੱਟ ਜਾਂਦਾ। ਇਸ ਤੋਂ ਬਾਅਦ ਪਰਿਵਾਰ ਦੀ ਸਹਿਮਤੀ ਦੇ ਨਾਲ ਜੋ ਬੱਚਾ ਕਿਡਨੈਪ ਹੋਇਆ ਸੀ, ਜਾਣੀ ਕਿ ਹਰਸ਼, ਉਸ ਦਾ ਚਾਚਾ ਪੁਲਿਸ ਸਟੇਸ਼ਨ ਦੇ ਵਿੱਚ ਜਾਂਦਾ ਤੇ ਉਸ ਦੀ ਕਿਡਨੈਪਿੰਗ ਦੀ ਰਿਪੋਰਟ ਲਿਖਵਾਉਂਦਾ। ਤਾਂ ਪੁਲਿਸ ਬੱਚੇ ਨੂੰ ਭਾਲਣਾ ਸ਼ੁਰੂ ਕਰਦੀ ਹੈ। ਪਰਿਵਾਰ ਤੋਂ ਸਾਰੀ ਜਾਣਕਾਰੀ ਲੈਤੀ ਜਾਂਦੀ ਹੈ ਕਿ ਤੁਹਾਡੀ ਕਿਸੇ ਨਾਲ ਦੁਸ਼ਮਣੀ ਤਾਂ ਨਹੀਂ ਤੇ ਜਾਂ ਫਿਰ ਕਿਸੇ ਨੇ ਤੁਹਾਡੇ ਰੁਪਏ ਵਗੈਰਾ ਲੈਣੇ ਦੇਣੇ ਹੋਣ। ਤਾਂ ਅਜਿਹਾ ਕੁਝ ਵੀ ਛਾਣਬੀਨ ਦੇ ਵਿੱਚ ਨਿਕਲ ਕੇ ਸਾਹਮਣੇ ਨਹੀਂ ਆਉਂਦਾ। ਹੁਣ ਸਭ ਤੋਂ ਵੱਡਾ ਡਰ ਸੀ ਕਿ ਕਿਤੇ ਬੱਚੇ ਨੂੰ ਕਿਡਨੈਪਰ ਕੁਝ ਕਰ ਨਾ ਦੇਣ। ਇਸ ਤੋਂ ਬਾਅਦ ਪੁਲਿਸ ਘਰ ਦੇ ਆਸ-ਪਾਸ ਸੀਸੀਟੀਵੀ ਕੈਮਰੇ ਖੰਗਾਲਦੀ ਆ ਤਾਂ ਪੁਲਿਸ ਨੂੰ ਦੋ ਸੀਸੀਟੀਵੀ ਫੁਟੇਜ ਮਿਲਦੀਆਂ ਨੇ। ਪਹਿਲੀ ਇਹ ਜਿਸ ਦੇ ਵਿੱਚ ਇਹ ਬੱਚਾ ਇੱਕ ਹੋਰ ਆਦਮੀ ਦੇ ਪਿੱਛੇ-ਪਿੱਛੇ ਤੁਰਦਾ ਹੋਇਆ ਨਜ਼ਰ ਆ ਰਿਹਾ ਤੇ ਦੂਸਰੀ ਫੁਟੇਜ 'ਚ ਵੀ ਇਹੀ ਦੋਨੋਂ ਨਜ਼ਰ ਆ ਰਹੇ ਨੇ, ਪਰ ਬਹੁਤ ਜ਼ਿਆਦਾ ਦੂਰ। ਹੁਣ ਇਹ ਕਿਸੇ ਵੀ ਐਂਗਲ ਤੋਂ ਕਿਡਨੈਪਿੰਗ ਤਾਂ ਨਹੀਂ ਸੀ ਲੱਗ ਰਹੀ, ਕਿਉਂਕਿ ਬੱਚਾ ਬੜੇ ਹੀ ਆਰਾਮ ਦੇ ਨਾਲ ਉਸ ਆਦਮੀ ਦੇ ਪਿੱਛੇ-ਪਿੱਛੇ ਜਾ ਰਿਹਾ ਸੀ, ਜਿਵੇਂ ਉਸ ਨੂੰ ਜਾਣਦਾ ਹੋਵੇ। ਤਾਂ ਪੁਲਿਸ ਵੱਲੋਂ ਸਭ ਤੋਂ ਪਹਿਲਾਂ ਹਰਸ਼ ਦੇ ਪਿਤਾ ਨੂੰ ਸੀਸੀਟੀਵੀ ਫੁਟੇਜ ਦਿਖਾਈ ਜਾਂਦੀ ਹੈ ਕਿ ਕੀ ਤੁਸੀਂ ਇਸ ਆਦਮੀ ਨੂੰ ਜਾਣਦੇ ਹੋ ਜੋ ਇਸ ਦੇ ਅੱਗੇ ਜਾ ਰਿਹਾ? ਤਾਂ ਪਿਤਾ ਵੱਲੋਂ ਕਿਹਾ ਜਾਂਦਾ, ਹਾਂ, ਇਹ ਤਾਂ ਮੇਰਾ ਭਾਣਜਾ ਰਿਤਕ ਆ। ਪਰ ਪਰਿਵਾਰ ਕਹਿੰਦਾ ਕਿ ਇਹ ਤਾਂ ਸਾਡਾ ਕਾਫੀ ਕਰੀਬੀ ਆ ਤੇ ਉਸਨੇ ਇਸ ਨਾਲ ਕੁਝ ਨਹੀਂ ਕੀਤਾ ਹੋਣਾ, ਕਿਉਂਕਿ ਉਹ ਤਾਂ ਸਾਡੇ ਨਾਲ ਹੀ ਹਰਸ਼ ਨੂੰ ਭਾਲਣ ਦੇ ਵਿੱਚ ਮਦਦ ਕਰ ਰਿਹਾ ਸੀ। ਪਰ ਇਸ ਦੇ ਬਾਵਜੂਦ ਪੁਲਿਸ ਰਿਤਕ ਨੂੰ ਚੱਕ ਲੈਂਦੀ ਆ ਤੇ ਜਦੋਂ ਤਸੱਲੀ ਨਾਲ ਪੁੱਛਗਿੱਛ ਕਰਦੀ ਹੈ ਤਾਂ ਰਿਤਕ ਵੱਲੋਂ ਪੁਲਿਸ ਨੂੰ ਦੱਸਿਆ ਜਾਂਦਾ ਕਿ ਸਰ, ਮੈਂ ਤਾਂ ਹਰਸ਼ ਨੂੰ ਲਿਜਾ ਕੇ ਵਿਕਰਾਂਤ ਨੂੰ ਸੌਂਪ ਦਿੱਤਾ ਸੀ, ਉਸ ਤੋਂ ਬਾਅਦ ਮੈਨੂੰ ਕੁਝ ਵੀ ਨਹੀਂ ਪਤਾ ਕਿ ਉਹ ਗਿਆ ਕਿੱਧਰ। ਫਿਰ ਪੁਲਿਸ ਵੱਲੋਂ ਰਿਤਕ ਤੋਂ ਵਿਕਰਾਂਤ ਦਾ ਫੋਨ ਨੰਬਰ ਲੈਤਾ ਜਾਂਦਾ ਤੇ ਉਸ ਨੂੰ ਸਰਵੀਲੈਂਸ ਤੇ ਲਾਇਆ ਜਾਂਦਾ ਤਾਂ ਪਤਾ ਲੱਗਦਾ ਕਿ ਉਹ ਇੱਕ ਹੋਟਲ ਦੇ ਵਿੱਚ ਮੌਜੂਦ ਆ।
ਪੁਲਿਸ ਤੁਰੰਤ ਹੀ ਉਸ ਹੋਟਲ ਦੇ ਵਿੱਚ ਜਾਂਦੀ ਹੈ। ਹੋਟਲ ਸਟਾਫ ਨੂੰ ਪੁੱਛਿਆ ਜਾਂਦਾ ਤਾਂ ਉਹਨਾਂ ਵੱਲੋਂ ਪੁਲਿਸ ਨੂੰ ਰੂਮ ਨੰਬਰ ਦੇ ਦਿੱਤਾ ਜਾਂਦਾ ਤੇ ਇਸ ਦੇ ਚੱਲਦਿਆਂ ਪੁਲਿਸ ਰੂਮ ਦੇ ਵਿੱਚ ਜਾਂਦੀ ਹੈ ਤਾਂ ਉੱਥੇ ਪੁਲਿਸ ਨੂੰ ਵਿਕਰਾਂਤ ਮਿਲ ਜਾਂਦਾ, ਪਰ ਬੱਚਾ ਕਿਤੇ ਵੀ ਨਜ਼ਰ ਨਹੀਂ ਸੀ ਆ ਰਿਹਾ। ਪੁਲਿਸ ਵੱਲੋਂ ਵਿਕਰਾਂਤ ਨੂੰ ਉੱਥੇ ਹੀ ਤਸੱਲੀ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਕਿ ਬੱਚੇ ਨੇ ਵਿਕਰਾਂਤ ਦਾ ਚਿਹਰਾ ਦੇਖ ਲਿਆ ਸੀ। ਫਿਰ ਉਸਨੇ ਬੱਚੇ ਦੇ ਮੂੰਹ ਦੇ ਵਿੱਚ ਇੱਕ ਕੱਪੜਾ ਪਾਇਆ ਤੇ ਹੱਥ ਪੈਰ ਬੰਨ੍ਹ ਕੇ ਗਲਾ ਘੋਟ ਕੇ ਮਾਰਤਾ। ਫਿਰ ਇੱਕ ਇਨੋਵਾ ਕਾਰ ਦੇ ਜ਼ਰੀਏ ਉਸ ਬੱਚੇ ਨੂੰ ਲਿਜਾ ਕੇ ਇੱਕ ਪੁਲ ਦੇ ਥੱਲੇ ਸੁੱਟਤਾ। ਦੂਸਰੇ ਪਾਸੇ ਰਿਤਕ ਹਰ ਪਲ ਘਰ ਦੇ ਵਿੱਚ ਰਹਿ ਕੇ ਵਿਕਰਾਂਤ ਨੂੰ ਸਾਰੀ ਗੱਲ ਦੱਸ ਰਿਹਾ ਸੀ ਕਿ ਪੁਲਿਸ ਹੁਣ ਕੀ ਕਰ ਰਹੀ ਹੈ। ਪੁਲਿਸ ਦੇ ਹਰ ਸਟੈਪ ਦੀ ਜਾਣਕਾਰੀ ਵਿਕਰਾਂਤ ਨੂੰ ਰਿਤਕ ਵੱਲੋਂ ਦਿੱਤੀ ਜਾ ਰਹੀ ਸੀ। ਦੂਸਰਾ, ਜਦੋਂ ਰਿਤਕ ਵੱਲੋਂ ਬੱਚੇ ਨੂੰ ਕਿਡਨੈਪ ਕੀਤਾ ਗਿਆ ਸੀ ਤਾਂ ਉਸ ਵੱਲੋਂ ਸਭ ਤੋਂ ਪਹਿਲਾਂ ਉਹਨਾਂ ਦੇ ਘਰ ਗਿਆ ਸੀ ਤੇ ਉਸ ਤੋਂ ਬਾਅਦ ਉਸ ਦੇ ਦੁਆਰਾ ਉਹਨਾਂ ਦੇ ਘਰ ਦੇ ਵਿੱਚ ਹੀ ਚਾਹ ਪੀਤੀ ਗਈ ਸੀ। ਫਿਰ ਬੱਚੇ ਨੂੰ ਟੌਫੀ ਦਾ ਲਾਲਚ ਦੇ ਕੇ ਘਰੋਂ ਲੈ ਗਿਆ। ਉਸ ਨੂੰ ਪਤਾ ਸੀ ਕਿ ਘਰ ਤੇ ਬਾਹਰ ਕਿੱਥੇ-ਕਿੱਥੇ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਤਾਂ ਉਹ ਸਭ ਕੈਮਰਿਆਂ ਤੋਂ ਬਚਦੇ ਹੋਏ ਘਰ ਦੇ ਵਿੱਚੋਂ ਬਾਹਰ ਨਿਕਲਿਆ ਸੀ, ਪਰ ਫਿਰ ਵੀ ਇਹਨਾਂ ਦੋ ਸੀਸੀਟੀਵੀ ਕੈਮਰਿਆਂ ਦੇ ਵਿੱਚੋਂ ਕੈਦ ਹੋ ਗਿਆ, ਜਿਨ੍ਹਾਂ ਦੇ ਬਾਰੇ ਵਿੱਚ ਸ਼ਾਇਦ ਉਸਨੇ ਸੋਚਿਆ ਸੀ ਕਿ ਇਹ ਕਾਫੀ ਦੂਰ ਨੇ ਤੇ ਉਸ ਦੀ ਪਛਾਣ ਨਹੀਂ ਆਉਣੀ। ਤੇ ਫਿਰ ਉਸ ਦੇ ਵੱਲੋਂ ਬੱਚੇ ਨੂੰ ਸਿੱਧਾ ਵਿਕਰਾਂਤ ਨੂੰ ਸੌਂਪ ਦਿੱਤਾ ਗਿਆ ਸੀ ਤੇ ਉਸ ਤੋਂ ਬਾਅਦ ਉਸ ਨੂੰ ਮਾਰ ਦਿੱਤਾ ਗਿਆ। ਫਿਰ ਪੁਲਿਸ ਵੱਲੋਂ ਦੋਨਾਂ ਨੂੰ ਅਰੈਸਟ ਕੀਤਾ ਜਾਂਦਾ, ਮਾਮਲਾ ਕੋਰਟ ਦੇ ਵਿੱਚ ਜਾਂਦਾ ਤਾਂ ਕੋਰਟ ਵੱਲੋਂ ਇਸ ਨੂੰ ਰੇਅਰ ਆਫ ਰੇਅਰੈਸਟ ਕੇਸ ਮੰਨਦੇ ਹੋਏ ਦੋਨਾਂ ਨੂੰ ਹੀ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ ਆ। ਹੁਣ ਤੁਹਾਡਾ ਇਸ ਪੂਰੀ ਵੀਡੀਓ ਨੂੰ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।